ਸਾਹ ਵੇਟ ਦੀ ਵੱਧ ਲਾਉਣਾ ਸਾਹ ਜੀ ਵੇਟ ਦੀ ਵੱਧ ਲਾਉਣਾ ਹਾਂ ਖਿਆਲ ਰੱਖੋ ਬਸ ਸਾਡੀ ਬੇਨਤੀ ਹੈ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਲਈ ਠਾਉਣਾ ਹਾਂ ਹਾਂ ਰੇਟ ਦੀ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ ਅਦੇੜ ਦੀ ਵੱਧ ਲਾਉਣਾ ਕਿਹਾ ਤੂੰ ਹਾਂ ਯਾਰ ਜੀ ਦੇਖੋ ਕਦਮਿਆਂ ਦੀ ਦੁਕਾਨ ਦੇਖੋ ਇਸ ਤੋਂ ਬਿਨਾਂ ਸਸੀ ਗਾਜ ਜੀ ਸਾਜੀਬ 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 ਕਿਹਨੂੰ ਡੇਟ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਠਾਣਾ ਹਾਂ ਇੱਕ ਪੈਸਾ ਵੱਧ ਨਾ ਲਾਇਓ ਠੀਕ ਹੈ ਜੀ ਆਂਦੇ ਤਾਂ ਫਿਰ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਮਿਹਰਬਾਨੀ ਹਾਂ ਤਸਵੀਰ ਕੀ ਆ ਰਹੀ ਹੈ ਠੀਕ ਸਾ ਸਵਾਦੀ ਚੌਕ ਲਈ ਜਿਦਾਂ ਨੇ ਗੁਰੂ ਕੋਈ ਬੱਦਲ ਅੱਗੇ ਘਰੇ ਮੈਂ ਤੁਹਾਨੂੰ ਸਭ ਵੇਟ ਦਾ ਵੱੱਦ ਲਾਓ ਇਹ ਇੱਥੇ ਕੋਈ ਦਾਮੇ ਵੱੱਦ ਹਾਂ ਪਿੱਛੇ ਹੜਾ ਪਲੀਜ਼ ਛੱਡ ਰੱਖਿਓ ਬਸ ਤੁਹਾਨੂੰ ਬੇਨਤੀ ਕਰਦੇ ਹੱਥ ਛੋੜ ਹਾਂ ਹਾਂਜੀ ਰੇਟ ਰੇਟ ਦੀ ਬਦਲੋਣਾ ਬਸ ਇਹਦੀ ਬੇਨਤੀ ਕਰ ਹਾਂ। ਵਾਹ ਇਹ ਇੱਥੇ ਕਿਹਦੇ ਗੋਪੀ ਤੋਂ ਨਹੀਂ ਹੁੰਦੇ?